ਹਾਂਜੀ ਚੋਬਰੋ, ਕਿਵੇਂ ਆ? ਤੇ ਬਾਈ ਆਪਣਾ ਹੈਗਾ THALOUR VLOGS ਦਾ ਪਹਿਲਾ ਵਲੌਗ, ਤੇ ਬਾਈ ਸਾਰਿਆਂ ਨੇ ਆਪਦੀ ਸਪੋਰਟ ਦਿਖਾਉਣੀ ਹੈ, ਠੀਕ ਆ ਮੁੰਡਿਓ? ਤੇ ਇਹ ਆ ਗਿਆ ਬਾਈ ਜੋਬਨ ਥਲੋੜ। ਹਾਂ ਵੀ ਚੋਬਰਾ, ਕਿਵੇਂ ਆ?
ਵਧੀਆ, ਤੂੰ ਸੁਣਾ।
ਹੁਣ ਕਿੱਥੇ ਚੱਲੇ ਆਪਾਂ, ਦੱਸ ਇਹਨਾਂ ਨੂੰ।
ਜਾਂਦੇ ਆ, ਦੱਸਦੇ ਹੀ ਆ।
ਤੇ ਹੋਰ ਕੋਈ ਸੁਣਾ ਕੋਈ ਗੱਲਬਾਤ। ਕਿਹੜਾ ਮਾਡਲ ਹੈ ਇਹ, ਇਹਨਾਂ ਨੂੰ ਦੱਸ ਫਿਰ ਮੁੰਡਿਆਂ ਨੂੰ।
ਇਹ ਅਠਾਨਵੇਂ ਮਾਡਲ ਆ।
ਅਠਾਨਵੇਂ। ਇਹ ਨਵਾਂ ਹੀ ਲਿਆ ਸੀ ਤੁਸੀਂ?
ਹੋਰ।
ਅੱਛਾ, ਵੇਖ ਸਕਦੇ ਹੋ ਤੁਸੀਂ ਬਾਈ, ਹਲੇ ਤਾਂ ਇਹਦਾ ਹੌਲੀ ਹੌਲੀ ਕੰਮ ਕਰਾਵਾਂਗੇ।
ਰੰਗ ਕਰਾਇਆ
ਇਹ ਤਾਂ ਖੜਾ ਸੀਗਾ, ਝੋਨਾ ਝੋਨਾ ਬੀਜਿਆ ਉਦੋਂ ਪਹਿਲਾਂ ਦਾ ਹੀ ਖੜਾ। ਵੇਖ ਲਓ ਚੋਬਰੋ, ਤੇ ਮਿਲਦੇ ਆ ਤੁਹਾਨੂੰ ਘਰੋਂ ਬਾਹਰ ਕੱਢ ਕੇ ਮਿਲਦੇ ਆ ਮੁੰਡਿਓ। ਤੇ ਗਾਲਾਂ ਗੂਲਾਂ ਜਿਹੜੀ ਇੱਕ ਅੱਧੀ ਪੈਣੀ ਆ, ਉਹ ਤਾਂ ਖਾ ਹੀ ਲੈਣੀ ਆ।
ਲਓ ਬਈ ਮਿੱਤਰੋ, ਆ ਗਏ ਆਪਾਂ ਘਰੋਂ ਬਾਹਰ, ਤਾਂ ਹੁਣ ਆਪਾਂ ਚੱਲਦੇ ਆਂ ਖੇਤ ਵੱਲ ਨੂੰ। ਲਓ ਬਈ ਮਿੱਤਰੋ, ਆ ਗਿਆ ਆਪਣੇ ਅੱਡੇ ਦਾ ਮਾਹੌਲ। ਸੜਕ ਹਜੇ ਹੈਗੀ ਬਣਨ ਵਾਲੀ ਇੱਥੇ।
ਮੇਰਾ ਮੋਬਾਈਲ।
ਲਓ ਵੀ ਮਿੱਤਰੋ, ਤੁਹਾਨੂੰ ਪਤਾ ਹੀ ਹੈ ਮਲੋਟ ਰੋਡ ਆ। ਸਾਡਾ ਪਿੰਡ ਹੀ ਰਹਿ ਗਿਆ ਸੰਨ, ਬਾਕੀ ਤਾਂ ਸਾਰੇ ਬਣ ਗਏ। ਬਾਹੋ ਨਹਿਰ ਤੋਂ ਵਿੱਚ ਨਵੀਂ ਆ ਸੜਕ ਸਾਰੀ। ਲਓ ਵੀ ਮਿੱਤਰੋ, ਇਸ ਨਹਿਰ ਤੇ ਅਸੀਂ ਆਪਣੇ ਬੇਲੀ ਮਿਲ ਗਏ ਆ।
ਹਾਂ ਵੀ ਚੋਬਰੋ, ਕਿਵੇਂ ਹੋ? ਆਪਾਂ ਚੱਲੇ ਆ ਬਾਈ ਹੁਣ ਚੱਕ ਦੂਏ ਵਾਲੇ, ਥੋੜਾ ਜਿਹਾ ਕੰਮ ਆ ਤੇ ਉਹ ਕੰਮ ਕਰਕੇ ਆਪਾਂ ਫਿਰ ਪਿੰਡ ਨੂੰ ਰਵਾਨਾ ਹੋ ਜਾਣਾ। ਤੇ ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਤੇ ਵੇਖੋ ਮੁੰਡਿਓ, ਆਪਾਂ ਚੱਲੇ ਆ ਚੱਕ। ਜੇ ਚੈਨਲ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰ ਦਿਓ ਮੁੰਡਿਓ। ਬਾਈ ਜੁੜੇ ਜੁੜੇ ਰਹੋ ਆਪਣੇ ਨਾਲ। ਤੇ ਹੁਣ ਤੁਹਾਨੂੰ ਬਾਈ ਚੱਕ ਜਾ ਕੇ ਮਿਲਦੇ ਆਂ, ਤੇ ਕਿਹੜਾ ਥੋੜਾ ਜਿਹਾ ਮਿਊਟ ਹੋਊਗਾ, ਟਰੈਕਟਰ ਭਜਾ ਭਜੂ ਲਵੇ ਤਾਂ ਕਰਕੇ।
ਚੱਕੋ ਮੁੰਡਿਓ ਆਪਾਂ ਤਾਂ ਪਿੰਡ ਹੀ ਜਾਣਾ, ਸੋ ਉੱਥੇ ਤੇ ਦਸ ਕੁ ਮਿੰਟ ਮਹਾ ਖੜਨਾ। ਹਾਂ ਵੀ ਮੁੰਡਿਓ, ਅਸੀਂ ਆ ਗਏ ਆ ਵੇਖ ਲਓ ਸੋਥੇ ਤੇ ਹੁਣ ਸਿੱਧਾ ਰੁਪਾਣੇ ਚੱਲੇ ਆ। ਹੋਰ ਸੁਣਾਓ?
ਫੁੱਲ ਵੇਖਿਆ ਹੀ ਨਹਿਰ ਪੁੱਲ ਤਾਂ ਵਿਖਾ ਜਵਾਨਾਂ ਨੂੰ,
ਹੈਂ ਪੁੱਲ ਯਾਰ ਵੇਖਿਆ ਹੀ ਹੋਣਾ,
ਉਹਨਾਂ ਨੇ ਨਹੀਂ ਵੇਖਿਆ ਉਹਨਾਂ ਤਾਂ ਵਿਖਾ ਦੇ।
ਦੇਖ ਲਓ ਮੁੰਡਿਓ ਨਹਿਰ।
ਦੇਖੋ ਮੁੰਡੇ ਨਾਈ ਜਾਂਦੇ ਆ।
ਚੈੱਕ ਕਰੋ ਮੁੰਡਿਓ ਜੋ ਜਵਾਨ ਨਹਾਉਂਦੇ ਹੋਏ।
ਪੁੱਲ ਤਾਂ ਨਵਾਬ ਹੋਣਾ।
ਗੁੱਡ।
ਹੌਲੀ ਹੌਲੀ ਸੰਗ ਵੀ ਕੰਮ ਕਰ। ਦੇਖ ਲਓ ਮੁੰਡਿਓ, ਹੁਣ ਆਪਾਂ ਸਿੱਧਾ ਯਾਰ ਰੁਪਾਣੇ ਜਾਣਾ, ਕਿਤੇ ਨਹੀਂ ਖੜਨਾ। ਤੇ ਆਪਾਂ ਇੱਕ ਤੁਹਾਨੂੰ ਹੋਰ ਆਪਣੇ ਮਿੱਤਰ ਪਿਆਰੇ ਨਾਲ ਮਿਲਾਉਣੇ ਆ, ਹਰਜੀਤ ਨਾਲ ਜਾ ਕੇ। ਤੇ ਵੇਖ ਲਓ। ਓਏ ਬਣਾਉਣੀ ਹੈ ਸ਼ੋਰਟ ਵੀਡੀਓ ਇੱਕ ਅੱਧੀ ਬਣਾਉਣੀ ਆ
ਨਾ ਨਾ
ਆਪਣਾ ਮੜਾ ਫੁੱਲ ਤੇ ਭਜਾ ਕੇ, ਫੁੱਲ ਤੇ ਭਜਾ ਕੇ ਬਣਾ।
ਹੈ
ਲਓ ਵੀ ਮੁੰਡਿਓ, ਹੁਣ ਆਪਾਂ ਚੱਲੇ ਆ ਰੁਪਾਣੇ ਕੰਨੀ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਕ ਵਾਰੀ ਫੇਰ ਕਹਿ ਦਿੰਦੇ ਆ। ਆਪਣੇ ਬਾਈ ਦਸ ਹਜ਼ਾਰ ਹੋਣ ਨੂੰ ਬਾ ਪੰਤਾਲੀ ਸੌ ਹੀ ਚਾਹੀਦਾ, ਪਚਵੰਜਾ ਸੌ ਹੋ ਗਿਆ। ਤੇ ਹੁਣ ਪਊਗੀ ਧੱਕ ਬਾਈ। ਹੁਣ ਚੱਲੇ ਆ ਰੁਪਾਣੇ ਮੁੰਡੇ ਕੋਲੇ, ਜਾ ਕੇ ਉੱਥੇ ਕਰਦੇ ਆ ਸ਼ੁਰੂ। ਅੱਜ ਬਾਈ ਸਾਰੇ ਦਿਨ ਦਾ ਹੀ ਬਣਾਵਾਂਗੇ, ਆਏ ਨਹੀਂ ਇਕੱਲਾ ਟਰੈਕਟਰ ਟਰੈਕਟਰ ਕੱਢਿਆ ਉਹਦਾ, ਸਾਰੇ ਦਿਨ ਦਾ ਹੀ ਵਲੋਗ ਬਣਾਉਣੇ ਆ। ਨਿਆਰਾ ਆ ਰਿਹਾ ਜੋਬਨ, ਜੀਪ ਕਿੱਥੇ ਲਿਆਏਗਾ
ਪੂਰਾ ਕੱਢਾਂਗੇ ਕਿਸੇ ਕੱਢਾਂਗੇ,
ਹੈ? ਕਿ ਲੱਗ ਨਹੀਂ ਰਹੇ ਹਲੇ ਪ੍ਰੋਗਰਾਮ ਜੇ, ਭੁੰਦੜ ਚੱਲਾਂਗੇ ਮੁੰਡਿਆਂ ਕੋਲੇ ਅੱਜ।
ਦੇਖਾਂਗੇ। ਹੋਰ ਮੁੰਡੋ ਜੀਪ ਵੀ ਮਿੱਤਰਾਂ ਦੀ ਮੋਡੀਫਾਈ ਕਰਾਉਣ ਵਾਲੀ, ਉਹ ਵੀ ਕਰਾਉਣ।
ਦੇਖ ਲਓ ਬਾਬਾ ਜੀ ਹੌਲੀ ਹੌਲੀ ਸਾਰੀਆਂ ਚੀਜ਼ਾਂ ਦੇ ਕੰਮ ਕਰਾਉਣ ਵਾਲੇ ਆ, ਹੌਲੀ ਹੌਲੀ।
ਬਾਪੂ ਨੇ ਲੈ ਦਿੱਤੀਆਂ ਮੋਡੀਫਾਈ ਆਪਾਂ
ਕੀ ਕਰਦੀਆਂ
ਤੂੰ ਬੋਲ।
ਹੌਲੀ ਹੌਲੀ ਬਾਈ ਸਾਰਾ ਕੰਮ ਹੀ ਕਰ ਲੈਣਾ ਆਪਾਂ ਸਾਰੀਆਂ ਚੀਜ਼ਾਂ ਦਾ। ਬਾਅਦ ਵਲੋਗ ਵਲੂਗ ਜੇ ਆਇਆ ਕਰਨਗੇ ਆਪਣੇ ਸਾਰੇ ਵਧੀਆ ਫਜਾ ਸਿਰਾ। ਹਲੇ ਤਾਂ ਟਾਇਰ ਵੀ ਘਸੇ ਪਏ ਆਪਣੇ, ਉਹ ਵੀ ਪਾਉਣੇ ਵਾਲੇ ਆ। ਤੇ ਝੋਨੇ ਵਾਲੇ ਪਵਾਵਾਂਗੇ।
ਇੱਕ ਮੋਟਰ ਉਹ ਲਵਾਉਣਾ ਦੇਖ ਵੱਡਾ
ਕਿਹੜਾ ਲਾਉਣਾ ਵੱਡਾ?
ਵੱਡਾ ਲਾਉਣਾ ਵੱਡਾ ਸੀ ਇਹਦਾ ਲਾਉਣਾ
ਸ਼ਿਵਰਾਜ ਦਾ ਕੀ ਕੰਮ ਰਹਿੰਦਾ ਵੇ? ਤੇ ਉਹਦਾ ਸਾਰਾ ਹੀ ਪਿਆ।
ਉਹ ਸਾਰੇ।
ਲੋ ਵੀ ਮੁੰਡਿਓ, ਆਪਾਂ ਪਹੁੰਚ ਗਏ ਆ ਹੁਣ, ਬਸ ਰੁਪਾਣੇ ਪਹੁੰਚ ਹੀ ਗਏ ਆ।
ਮਿੱਤਰ ਪਿਆਰੇ ਨਾਲ
ਰੁਪਾਣੇ ਦੀਆਂ ਫਿਰਨੀਆਂ ਤੇ ਤੁਹਾਨੂੰ ਇੱਕ ਹੋਰ ਮਿੱਤਰ ਪਿਆਰੇ ਨਾਲ ਬਣਾਉਣੇ ਆ। ਮੈਨੂੰ ਲੱਗਦਾ ਦੁਕਾਨ ਤੇ ਬੈਠਾ ਹੋਊਗਾ ਨਾ, ਵੇਣੇ ਉਹਨੂੰ ਯਾਰ ਕਿੱਥੇ ਆ। ਵੈਦਰ ਚੈੱਕ ਕਰੋ ਵੈਦਰ। ਆਪਾਂ ਅੱਜ ਸ਼ਾਮ ਦਾ ਵੀ ਵਲੋਗ ਬਣਾਵਾਂਗੇ ਮੁੰਡੇ। ਇੱਧਰ ਵੇਖੋ ਬਾਈ ਆਸ਼ਾ, ਉਹ ਖੜਾ ਮੁੰਡਾ।
ਲੈ ਵੀ ਮਿੱਤਰਾ,
ਕਿਵੇਂ ਆਏ? ਆਇਆ ਆਇਆ ਉੱਥੋਂ ਆ ਜਾਂਗੇ, ਮੈਂ ਵੀ ਆਈ ਜਾਣਾ ਨਾਲ ਦੀ। ਆਇਆ ਬਹਿ ਨਾਲ ਹੀ ਆ ਜੀ।
ਸਾਡੇ ਘਰੋਂ
ਓਏ ਆ ਜੀ, ਨਾਲ ਹੀ ਆ ਜੀ, ਮੈਂ ਬਸ ਇਹਨੂੰ ਤਾਰ ਕੇ ਆਉਣਾ। ਕਰ ਲਾ ਬੰਦ। ਲੈ ਵੀ ਮੁੰਡਾ ਕਰਨ ਗਿਆ ਮੁੰਡਾ ਦੁਕਾਨ ਬੰਦ ਤੇ ਚੱਲਦੇ ਆ ਫਿਰ।
ਯਾਰ ਟਾਈਮ ਲੱਗੂ ਮਾੜਾ ਮੋਟਾ।
ਆ ਵੀ ਆਪਣੇ ਭਰਾ ਦੀ ਆ ਜੀ।
ਨਹੀਂ ਟਾਈਮ ਲੱਗੂਗਾ, ਕਹਿ ਦੇ ਮਾੜਾ।
ਪੰਜ ਮਿੰਟ ਹੀ ਲੱਗਣਗੇ। ਐਂ ਨਾ ਓਏ ਨਾ ਕਹੇ ਇਹਨੂੰ ਯਾਰ, ਇਹਨੇ ਮੋੜੇ ਜਾਣਾ ਇੱਥੇ।
ਫਿਰ ਆਪਾਂ ਮਾੜੀ ਮੋਟੀ ਵੀਡੀਓ ਬਣਾਵਾਂਗੇ ਬਾਅਦ ਚੋਂ।
ਤੇ ਆ ਵੀ ਬਈ ਆਪਣੇ ਭਰਾ ਦੀ ਆ, ਘਰਾਂ ਦਾ ਮੁੰਡਾ, ਆਪਣੇ ਨਾਲ ਦਾ ਘਰ ਹੀ ਆ ਜੀ, ਕੰਧ ਸਾਂਝੀ ਆ ਮੁੰਡੇ ਨਾਲ। ਆ ਜਾ ਚੋਬਰਾ,
ਚੜ ਜਾ ਲੈਫਟ ਤੇ
ਆਇਆ ਪਰਲੀ ਸਾਈਡ
ਆਇਆ, ਇੱਥੇ ਚੜ ਜਾ ਓਏ। ਮਗਰ ਸੀਟਾ, ਮਗਰ ਸੀਟਾ।
ਲਿਫਟ ਤੇ, ਲਿਫਟ ਤੇ ਬਹਿ ਜਾ ਓਏ। ਤੇ ਝੋਲੀ ਝੋਲੀ 'ਚ ਬਹਿ ਕੇ ਵੇਖਣਾ, ਚਲਾਉਣਾ ਝੋਲੀ 'ਚ ਬਹਿ ਕੇ।
ਫੇਰ ਯਾਰ ਫੇਰ ਵੀ ਕਰ ਮਾੜਾ।
ਬੜੇ ਹੈੱਡਫੋਨ ਲਾਏ ਆ,
ਐਂ ਹੈਡਫੋਨ ਟੂਟੀਆਂ ਲਾ ਕੇ ਨਾ ਪੈ
ਟੂਟੀਆਂ ਲੱਗ ਗਈਆਂ
ਭਰਾਵਾ ਇਹ ਨਾ ਨੈਟ ਫੋਨ ਚ ਉਹਦੇ ਭਰਾਵਾ ਮੈਂ ਹੋਰ ਨਾ ਸਾਲੇ ਗਾਣੇ ਦਾ ਗਾਣੇ ਵੀ ਨਹੀਂ ਚੱਲਦੇ।
ਕਿਹਦੇ ਮੇਰੇ। ਤੇ ਮੈਨੂੰ ਕਹਿ ਦਿੰਦਾ ਮੈਂ ਰਿਚਾਰਜ ਕਰ ਦਿੰਦਾ ਪੇਟੀਐਮ ਚੋਂ,
ਮੈਂ ਕਿਹਾ ਚੱਲ
ਉਹਨੇ ਦੁਕਾਨ ਚੰਗੀ ਤਰ੍ਹਾਂ ਬੰਦ ਕਰ ਦਿਆ ਨਾ, ਟਾਈਮ ਬਹੁਤ ਲੱਗੂਗਾ।
ਕਿਵੇਂ
ਵੀਡੀਓ ਬਣਾਉਣੀ ਜਾ ਕੇ ਹੋਰ ਐਵੇਂ ਉਹ ਨਹੀਂ ਮਾਰਦਾ, ਇਹ ਜਾਣ ਕੇ ਸੱਦ ਲਿਆ।
ਐਵੇਂ ਮਾਰੀ ਜਾਂਦਾ।
ਨਾ
ਫਿਰ ਠੀਕ ਆ।
ਅੱਜ ਸ਼ਾਮ ਦਾ ਵੀ ਵਲੋਗ ਬਣੂਗਾ, ਆ ਜਾਏਗਾ ਸ਼ਾਮ ਨੂੰ? ਆ ਜੀ ਚੱਲ। ਲੋ ਵੀ ਮੁੰਡਿਓ, ਪਿੰਡ 'ਚ ਐਂਟਰ ਹੋ ਗਿਆ, ਅਗਲੀ ਗਲੀ 'ਚ ਆਪਣਾ ਘਰ ਆ ਗਿਆ। ਅਸੀਂ ਭਰਾਵਾ ਇੱਥੋਂ ਚੱਕ
ਰਾਤ ਨੂੰ ਹੈ
ਮੈਂ ਉਹ ਹੁਣ ਤਾਂ ਬਣਾਉਣਾ
ਹੁਣ ਤਾਂ ਨਹੀਂ ਵਿੱਚ
ਯਾਰ
ਆ ਕੀ ਹੋ ਗਿਆ ਦੀ ਓਏ। ਉਹ ਭਰਾਵਾ ਅਸੀਂ ਚੱਕ ਦੂਏ ਵਾਲੇ, ਫਿਰ ਦੂਏ ਵਾਲੇ, ਫਿਰ ਸੋਥੇ ਸੋਥੇ ਤੇ ਰੁਪਾਣੇ ਹੋਏ ਆ।
ਬਈ ਇੰਨੀ ਦੂਰ ਕਿਹੜਾ ਕੱਢੇ।
ਹੋਰ ਯਾਰ ਮੈਂ ਇਹਨੂੰ ਆਖਿਆ ਸੀ ਦੂਏ ਵਾਲੇ ਤੋਂ ਸਿੱਧਾ ਬਈ ਸੋਥੇ ਹੋ ਜੂਗੇ, ਮੰਨਿਆ ਹੀ ਨਹੀਂ।
ਤੇ ਹੋਰ ਹੋਰ ਕਿਵੇਂ ਹੋਏ ਚੱਕ ਦੂਰ
ਦੂਏ ਵਾਲੇ ਤੋਂ ਹੋਏ ਆ, ਚੱਕ ਚੱਕ ਦੂਏ ਵਾਲੇ ਤੋਂ ਸਿੱਧਾ।
ਅਗਲੇ ਐਤਵਾਰ ਹੁੰਦੀ ਆ।
ਮੈਂ ਨਹੀਂ ਆਉਂਦਾ, ਮੈਂ ਵੇਖਿਆ ਮੈਂ ਕਿਉਂ ਲੱਗਦਾ
ਅਗਲੇ ਐਤਵਾਰ ਮੁੰਡਾ ਜੀਪ ਕੱਟੂਗਾ, ਉਹ ਤੇ ਜਾਵਾਂਗੇ।
ਨਾੜ ਕੇ
ਹੈਂ?
ਨਾੜ ਕੇ ਰੱਖ ਦੇ
ਨਾਟ ਗਿਆਰਾਂ ਨਹੀਂ ਕੱਢਦਾ ਹੁਣ ਇਹ।
ਕਿਉਂ? ਉਹ ਅੱਜ ਮਾਰਾ ਤੇ ਮਸਾਲਾ ਲੱਗਣ ਦੀ।
ਕੀ ਪਤਾ, ਆਏ ਨਹੀਂ ਪਤਾ ਬਾਪੂ ਮੂਹਰੇ ਕਿਤੇ ਚੱਪਲਾਂ ਚੱਪਲਾਂ ਕਿਤੇ ਨਵੀਆਂ ਚੱਪਲਾਂ ਲਿਆਈ ਬੈਠਾ ਹੋਵੇ, ਇਹਨਾਂ ਦੀ ਵੀ ਰੌਣਕਾਂ।
ਬਾਪੂ ਮਰੇ ਕੀ ਚੱਪਲ ਲੈ ਖੜਾ ਹੋਵੇ।
ਆਪਾਂ ਤਾਂ ਬਾਜੇ ਖਰੀਦਾਂ ਤੇ ਬਹਿਣੀ ਹੈ।
ਅਸੀਂ ਨਾਲ ਖੜੀ ਤਾਂ ਆਪਣੇ ਆਪਣੇ ਭੱਜ ਲਾਂਗੇ।
ਅਸੀਂ ਅਸੀਂ ਤਾਂ ਸਾਰਾ ਕੁਝ ਭਜਾ ਦੀਆਂ ਸਿੱਧਾ ਹੀ ਤੁਹਾਨੂੰ ਦੀ ਮੋਟਰ ਟਰੈਕਟਰ।
ਰਹਿ ਜੂ ਗਾਜ ਕਾਜ ਦਾ ਮੋਟਾ
ਲਓ ਵੀ ਮੁੰਡੇ, ਆ ਗਿਆ ਘਰ,
ਬਈ, ਰਹਿ ਜੂ ਕਾਜ ਕਾਜ ਦਾ ਮੋਟਾ ਖੜਾ ਬਈ।
ਮੈਂ ਰਹਿ ਜੂਗਾ। ਉਹ ਲੈ ਵਲੋਗ ਬਣਾ ਓਏ।
ਬਣਾ ਓਏ।
ਚੱਲ ਮੈਂ ਹੀ ਬਣਾਉਣਾ।
ਉਹ ਨਾਲ ਦੀ ਕੇ ਫਾਇਦਾ ਯਾਰ।
ਉਹ ਤੇਰੀ ਨਾਲੀ ਚ ਡਿੱਗ ਚੱਲੇ ਸੀ। ਆਇਆ ਡਿਊਟੀਆਂ ਲਾ ਓਏ। ਲੋ ਵੀ ਮੁੰਡੇ, ਆ ਗਏ ਆ ਘਰੇ ਹੁਣ। ਦੱਸਦਾ ਤੇਰੇ ਡੈਡੀ ਨੂੰ ਮੈਂ ਸਲਿੱਪਾਂ ਕਢਾਉਣਾ ਉੱਥੇ ਰਾਵਾਂ ਤੇ ਸਲਿੱਪਾਂ। ਆਹ ਵੇਖੋ ਬਾਈ, ਚੋਬਰ ਸਾਈਕਲ ਪਿਆ ਇੱਧਰ। ਕਿਹਦਾ ਕਿਹਦਾ ਫੋਨ ਆਇਆ ਸੀ ਇਹ?
ਉਹ ਤੂੰ ਭੇਜੀਗਾ ਨੰਬਰ ਦੇ।
ਮੈਂ ਤਾਂ ਇੱਕ ਨੂੰ ਹੀ ਲਾਇਆ ਸੀਗਾ।
ਸਰਕਾਰ ਨਾਲ ਲਾ ਲਾ ਵੀ।
ਸਹੀ ਗੱਲ ਆ।
ਬਾਪੂ ਦੇ ਚੱਪਲਾਂ ਖੋਹ ਮਾਰਾ ਪੂਰਾ।
ਇੱਧਰ ਆਹ ਸਟਾਰਟ ਕਰਨਾ ਬੜਾ ਔਖਾ ਹੋਊਗਾ ਨਾ ਇਹ।
ਨਹੀਂ, ਸੌਖੀ ਹੈ।
ਨਹੀਂ ਆਵੇ ਇੱਥੋਂ ਆਏ ਪਾ ਕੇ ਮੁੜ ਕੇ ਆਹ ਵੀ ਚੱਕਣੀ। ਕਿੱਧਰ ਗਈ? ਆਹ ਸੀ, ਆਹ ਵੀ ਚੱਕਣੀ ਆ ਫਿਰ।
ਇਹ ਤਾਂ ਉਹੀ ਧੋਕੇ ਡਿੱਕੇ ਗਿਆ ਸਰਫੀ ਮਾਰ। ਡਲੇ ਡੁਲੇ ਨਹੀਂ ਲਾਉਣੇ ਜ਼ਰੂਰ।
ਲਾ ਦੇ, ਪੈਰ ਨਾਲ ਲਾ ਦੇ ਯਾਰ। ਹਾਂ ਵੀ ਮੁੰਡੇ, ਆ ਗਿਆ ਨੇਰਾ।
ਵਧੀਆ। ਬਸ ਵਿਖਾ ਦਿਓ ਜਰਾ ਵੀ।
ਸ਼ਿਵਰਾਜ ਤਾਂ ਬਈ ਟਕਿਆ ਹੋਇਆ।
ਫਿਰ ਉਹ ਖਾਵਾਂਗੇ ਕਿਸੇ ਦਿਨ।
ਫੇਰ ਵਿਖਾਵਾਂਗੇ ਕਿਸੇ ਦਿਨ ਜਿੱਦੇ ਕੱਢਿਆ।
ਨਹੀਂ।
ਉਧਰ ਸੀਟੀ ਥੋੜਾ। ਤੇਰੇ ਵਾਲਾ ਕਿੱਧਰ ਖੜਾ ਏ?
ਉਹ ਖੜਾ ਪਿਆ।
ਪਰੇ।
ਅੱਛਾ, ਪਰੇ ਖੜਾ।
ਜਵਾਕ ਨੂੰ ਪਰੇ ਠਾਲਤਾ।
ਕਿਵੇਂ? ਬਸ ਫੇਰ ਬਣਾਉਂਦੇ ਆ।
ਸ਼ੋਅ ਕਿੱਦੇ ਲਾਏਂਗੇ ਇਹਦੀ ਓਏ?
ਲਾਵਾਂਗੇ ਦੋਨੇ ਵੇਲੇ।
ਝੋਨੇ ਵੇਲੇ ਉਦੋਂ ਪੂਰੇ ਵਲੋਗ ਆਉਣਗੇ।
ਪੂਰੇ।
ਠੀਕ ਹੈ ਵੀ ਮੁੰਡੇ।